ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 269 ਤੋਂ ਲੈ ਕੇ 271 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਇਹ ਛੇਵੀਂ ਅਸ਼ਟਪਦੀ ਚੱਲ ਰਹੀ ਹੈ ਜੀ ਸੁਖਮਨੀ ਸਾਹਿਬ ਦੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਗੁਰਦੇਵ, ਮੇਰੇ ਤੇ ਕਿਰਪਾ ਕਰੋ ਕਿ ਮੈਂ ਪ੍ਰਭੂ ਦੀ ਸ਼ਰਨ ਵਿੱਚ ਆ ਜਾਵਾਂ ਤੇ ਪ੍ਰਭੂ ਦੀ ਸ਼ਰਨ ਵਿੱਚ ਆਇਆਂ ਮੇਰੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਸਾਰੇ ਖਤਮ ਹੋ ਜਾਣ। ਮੇਰੇ ਤੇ ਕਿਰਪਾ ਕਰੋ ਕਹਿੰਦੇ। ਅਸ਼ਟਪਦੀ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਕਹਿੰਦੇ ਉਹ ਪਰਮਾਤਮਾ ਜਿਹਦੀ ਕਿਰਪਾ ਨਾਲ ਤੁਸੀਂ ਇੰਨੀ ਤਰ੍ਹਾਂ ਦੇ ਭੋਜਨ ਪਦਾਰਥ ਛਕਦੇ ਹੋ, ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਮਨ ਵਿੱਚ ਯਾਦ ਕਰੋ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੁਸੀਂ ਸਰੀਰ ਤੇ ਖੁਸ਼ਬੂਆਂ ਲਾਉਂਦੇ ਹੋ, ਕਹਿੰਦੇ ਉਹਨੂੰ ਸਿਮਰਿਆਂ ਪਰਮਗਤ ਸਭ ਤੋਂ ਉੱਚੀ ਆਤਮਿਕ ਅਵਸਥਾ ਮਿਲਦੀ ਆ, ਉਹਦਾ ਸਿਮਰਨ ਕਰੋ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਕਹਿੰਦੇ ਜਿਹਦੀ ਕਿਰਪਾ ਨਾਲ ਤੁਸੀਂ ਸੋਹਣੇ ਘਰਾਂ 'ਚ ਸੁੱਖ ਆਰਾਮ ਨਾਲ ਰਹਿੰਦੇ ਹੋ, ਕਹਿੰਦੇ ਉਹਨੂੰ ਆਪਣੇ ਮਨ ਦੇ ਵਿੱਚ ਧਿਆਇਆ ਕਰੋ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਕਹਿੰਦੇ ਹੇ ਮੇਰੀ ਰਸਨਾ, ਉਸ ਪਰਮਾਤਮਾ ਨੂੰ ਅੱਠੇ ਪਹਿਰ ਸਿਮਰ ਜਿਹਦੀ ਕਿਰਪਾ ਨਾਲ ਤੁਸੀਂ ਆਪਣੇ ਗ੍ਰਹਿਸਤ ਦੇ ਵਿੱਚ ਸੁਖੀ ਵਸਦੇ ਹੋ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਨਾਨਕ ਜੀ ਕਹਿੰਦੇ ਨੇ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਭੋਜਨ ਪਦਾਰਥ, ਸੰਸਾਰਿਕ ਸਾਰੇ ਪਦਾਰਥ ਭੋਗਦੇ ਹੋ, ਉਸ ਪਰਮਾਤਮਾ ਨੂੰ ਧਿਆਈਏ ਜੋ ਧਿਆਉਣ ਯੋਗ ਹੈ, ਉਹੀ ਧਿਆਉਣ ਯੋਗ ਹੈ।
ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੈ, ਤਿਸੇ ਤਿਆਗ ਕਤ ਅਵਰ ਲੁਭਾਵੈ। ਕਹਿੰਦੇ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸੋਹਣੇ ਰੇਸ਼ਮੀ ਕੱਪੜੇ ਹੰਢਾਉਂਦੇ ਹੋ, ਉਹਨੂੰ ਤਿਆਗ ਕੇ, ਉਹਦੀ ਯਾਦ ਭੁਲਾ ਕੇ, ਕਹਿੰਦੇ ਕਿਸ ਪਾਸੇ ਕਹਿੰਦੇ ਤੁਸੀਂ ਆਪਣੀ ਯਾਦ ਲਾਈ ਹੋਈ ਆ। ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਕ ਤਾ ਕਾ ਜਸ ਗਾਵੀਜੈ। ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਦਾ ਜਸ ਅੱਠੇ ਪਹਿਰ ਗਾ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸੋਹਣੀ ਸੇਜ ਮਿਲੀ ਆ ਸੌਣ ਦੇ ਲਈ। ਜਿਹ ਪ੍ਰਸਾਦ ਤੁਝ ਸਭ ਕੋਊ ਮਾਨੈ, ਮੁਖ ਤਾ ਕੋ ਜਸ ਰਸਨ ਬਖਾਨੈ। ਕਹਿੰਦੇ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਇੱਜ਼ਤ ਮਾਣ ਮਿਲ ਰਿਹਾ ਹੈ, ਕਹਿੰਦੇ ਉਸ ਪਰਮਾਤਮਾ ਦਾ ਜਸ ਆਪਣੀ ਰਸਨਾ ਦੇ ਨਾਲ ਬਿਆਨ ਕਰਿਆ ਕਰ। ਜਿਹ ਪ੍ਰਸਾਦ ਤੇਰੋ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਕਹਿੰਦੇ ਉਹ ਪਾਰ ਬ੍ਰਹਮ ਨੂੰ ਹੇ ਮੇਰੇ ਮਨ ਸਦਾ ਹੀ ਧਿਆ, ਜਿਹਦੀ ਕਿਰਪਾ ਦੇ ਨਾਲ ਤੂੰ ਆਪਣੇ ਧਰਮ ਵਿੱਚ ਪਰਪੱਕ ਰਹਿੰਦਾ ਹੈ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ, ਨਾਨਕ ਪਤ ਸੇਤੀ ਘਰ ਜਾਵੈ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਕਹਿੰਦੇ ਉਹਦੀ ਦਰਗਾਹ ਦੇ ਵਿੱਚ ਆਪਣੇ ਘਰ ਪੂਰੀ ਇੱਜ਼ਤ ਨਾਲ ਜਾਂਦੇ ਨੇ। ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਕਹਿੰਦੇ ਉਹ ਪਰਮਾਤਮਾ ਜੋ ਸਾਨੂੰ ਪਿਆਰ ਕਰਨ ਵਾਲਾ ਹੈ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਸਾਡੀ ਸਰੀਰ ਅਰੋਗ ਰਹਿੰਦਾ ਹੈ ਰੋਗਾਂ ਤੋਂ, ਉਸ ਪਰਮਾਤਮਾ ਦੇ ਨਾਲ ਲਿਵ ਲਾਵੋ, ਉਹਦਾ ਨਾਮ ਜਪੋ। ਜਿਹ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਕਹਿੰਦੇ ਉਹ ਪਰਮਾਤਮਾ ਜਿਹੜੇ ਸਾਡੇ ਔਗਣਾਂ ਨੂੰ ਪਰਦੇ ਵਿੱਚ ਰੱਖਦਾ ਹੈ, ਉਸ ਪਰਮਾਤਮਾ ਨੂੰ ਕਹਿੰਦੇ ਹੇ ਮੇਰੇ ਮਨ, ਜੇ ਉਹਦਾ ਜਸ ਕਰੇਗਾ ਤਾਂ ਹਮੇਸ਼ਾ ਸੁੱਖ ਪਾਵੇਂਗਾ, ਤਾਂ ਉਹਦੀ ਜਸ ਕੀਰਤੀ ਗਾਇਆ ਕਰ। ਕਹਿੰਦੇ ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾਕੇ। ਕਹਿੰਦੇ ਉਹ ਪਰਮਾਤਮਾ ਕਹਿੰਦੇ ਜਿਹੜੇ ਸਾਡੇ ਸਾਰੇ ਐਬ ਢੱਕ ਲੈਂਦਾ ਹੈ, ਕਹਿੰਦੀ ਜਿਹਦੀ ਕਿਰਪਾ ਦੇ ਨਾਲ ਸਾਡੇ ਸਾਰੇ ਐਬ ਢਕੇ ਜਾਂਦੇ ਨੇ, ਹੇ ਮੇਰੇ ਮਨ ਉਸ ਪਰਮਾਤਮਾ ਦੀ ਸ਼ਰਨ ਪੈ।
ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੇ, ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਨੂੰ ਜੋ ਸਭ ਤੋਂ ਉੱਚਾ ਹੈ, ਕਹਿੰਦੇ ਉਹਨੂੰ ਹਰ ਇੱਕ ਸਾਹ ਦੇ ਨਾਲ ਸਿਮਰ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੇਰੀ ਕੋਈ ਬਰਾਬਰੀ ਨਹੀਂ ਕਰ ਸਕਦਾ। ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾਕੀ ਭਗਤ ਕਰੇ। ਨਾਨਕ ਜੀ ਕਹਿੰਦੇ ਨੇ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਇਹ ਦੁਰਲੱਭ ਮਨੁੱਖਾ ਦੇਹੀ ਮਿਲੀ ਆ, ਕਹਿੰਦੇ ਉਹਦੀ ਭਗਤੀ ਕਰੋ। ਜਿਹ ਪ੍ਰਸਾਦ ਆਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਕਹਿੰਦੇ ਹੇ ਮੇਰੇ ਮਨ, ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੂੰ ਸੋਹਣੇ ਗਹਿਣੇ ਪਹਿਨਦਾ ਹੈ, ਉਹਨੂੰ ਸਿਮਰਨ ਲੱਗਿਆਂ ਕਿਉਂ ਆਲਸ ਕਰਦਾ ਹੈ? ਜਿਹ ਪ੍ਰਸਾਦ ਅਸਵ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਨੂੰ ਕਦੇ ਵੀ ਨਾ ਆਪਣੇ ਮਨ ਤੋਂ ਵਿਸਾਰ, ਜਿਸ ਦੀ ਕਿਰਪਾ ਦੇ ਨਾਲ ਤੈਨੂੰ ਸੋਹਣੇ ਹਾਥੀ ਘੋੜਿਆਂ ਦੀ ਸਵਾਰੀ ਮਿਲਦੀ ਆ। ਜਿਹ ਪ੍ਰਸਾਦ ਬਾਗ ਮਿਲਖ ਤਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਕਹਿੰਦੇ ਹੇ ਜੀਵ, ਉਸ ਪਰਮਾਤਮਾ ਦਾ ਨਾਮ ਆਪਣੇ ਮਨ ਦੇ ਵਿੱਚ ਪਰੋ ਕੇ ਰੱਖ, ਜਿਹਦੀ ਕਿਰਪਾ ਦੇ ਨਾਲ ਤੈਨੂੰ ਅਮੀਰੀਆਂ ਮਿਲੀਆਂ ਨੇ, ਬਾਗ ਮਿਲੇ ਨੇ, ਧਨ ਦੌਲਤਾਂ ਮਿਲੀਆਂ ਨੇ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ। ਕਹਿੰਦੇ ਹੇ ਮੇਰੇ ਮਨ, ਜਿਸ ਪਰਮਾਤਮਾ ਨੇ ਤੈਨੂੰ ਸੋਹਣੀ ਸ਼ਕਲ ਦਿੱਤੀ ਆ, ਤੇਰਾ ਸਰੀਰ ਸਾਜਿਆ, ਕਹਿੰਦੇ ਉਹਨੂੰ ਉੱਠਦਿਆਂ ਬੈਠਦਿਆਂ ਸਦਾ ਹੀ ਧਿਆਇਆ ਕਰ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਨਾਨਕ ਜੀ ਕਹਿੰਦੇ ਨੇ ਹੇ ਜੀਵ, ਉਹ ਪਰਮਾਤਮਾ ਜੋ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਤੇਰੀ ਇੱਜ਼ਤ ਰੱਖਦਾ, ਜੋ ਅਦ੍ਰਿਸ਼ਟ ਹੈ, ਜਿਹਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨੂੰ ਸਦਾ ਹੀ ਧਿਆਇਆ ਕਰੋ। ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਕਹਿੰਦੇ ਹੇ ਮੇਰੇ ਮਨ, ਅੱਠੇ ਪਹਿਰ ਉਸ ਪਰਮਾਤਮਾ ਦਾ ਧਿਆਨ ਕਰਿਆ ਕਰ, ਉਹਦੀ ਸ਼ਰਨ ਪਿਆ ਕਰ, ਉਹਦੀ ਭਗਤੀ ਕਰਿਆ ਕਰ, ਜਿਹਦੀ ਕਿਰਪਾ ਸਦਕਾ ਤੂੰ ਪੁੰਨ ਦਾਨ ਕਰਦਾ ਬਹੁਤੇ, ਕਿਉਂਕਿ ਤੈਨੂੰ ਉਹਨੇ ਦਿੱਤਾ ਤੇ ਤਾਂ ਹੀ ਫਿਰ ਤੂੰ ਅੱਗੇ ਪੁੰਨ ਦਾਨ ਕਰ ਸਕਦਾ ਨਾ।
ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਕਹਿੰਦੇ ਜਿਸ ਪਰਮਾਤਮਾ ਦੀ ਕਿਰਪਾ ਕਰਕੇ ਤੇਰਾ ਚੰਗਾ ਆਚਾਰ ਵਿਹਾਰ ਹੈ, ਉਸ ਪਰਮਾਤਮਾ ਨੂੰ ਹਰ ਇੱਕ ਸਾਹ ਦੇ ਨਾਲ ਯਾਦ ਕਰਿਆ ਕਰ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਕਹਿੰਦੇ ਉਸ ਸੋਹਣੇ ਪਰਮਾਤਮਾ ਨੂੰ ਸਦਾ ਹੀ ਸਿਮਰ, ਕਹਿੰਦੇ ਜਿਹਦੀ ਕਿਰਪਾ ਸਦਕਾ ਤੈਨੂੰ ਸੋਹਣਾ ਸੁੰਦਰ ਸਰੂਪ ਮਿਲਿਆ ਹੈ, ਰੂਪ ਮਿਲਿਆ ਹੈ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਕਹਿੰਦੇ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਸੋਹਣੀ ਮਨੁੱਖਾ ਜਾਤ ਮਿਲੀ ਹੈ, ਮਨੁੱਖਾ ਦੇਹੀ ਮਿਲੀ ਹੈ, ਉਸ ਪਰਮਾਤਮਾ ਨੂੰ ਦਿਨ ਰਾਤ ਸਿਮਰ। ਜਿਹ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ। ਨਾਨਕ ਜੀ ਕਹਿੰਦੇ ਨੇ ਜਿਸ ਪਰਮਾਤਮਾ ਦੀ ਕਿਰਪਾ ਸਦਕਾ ਤੈਨੂੰ ਸੋਹਣੀ ਇੱਜ਼ਤ ਮਾਣ ਮਿਲ ਰਿਹਾ ਹੈ, ਗੁਰੂ ਕਿਰਪਾ ਸਦਕਾ ਉਹਦਾ ਜਸ ਗਾਇਨ ਕਰ। ਜਿਹ ਪ੍ਰਸਾਦ ਸੁਨੈ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ। ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਜੇ ਬਸਨਾ। ਕਹਿੰਦੇ ਉਹ ਪਰਮਾਤਮਾ ਜਿਹਦੀ ਕਿਰਪਾ ਦੇ ਨਾਲ ਤੈਨੂੰ ਸੁਣਨ ਲਈ ਕੰਨ ਮਿਲੇ ਨੇ, ਦੇਖਣ ਦੇ ਲਈ ਨਜ਼ਾਰੇ ਅੱਖਾਂ ਮਿਲੀਆਂ ਨੇ, ਜਿਹਦੀ ਕਿਰਪਾ ਦੇ ਨਾਲ ਤੈਨੂੰ ਬੋਲਣ ਦੇ ਲਈ ਸੋਹਣੀ ਰਸਨਾ ਮਿਲੀ ਆ ਜੋ ਅੰਮ੍ਰਿਤ ਬੋਲੇ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਸੁੱਖਾਂ ਦੇ ਘਰ ਵਿੱਚ ਵਸਦਾ ਹੈ। ਜਿਹ ਪ੍ਰਸਾਦ ਹਸਤ ਕਰ ਚੱਲੈ, ਜਿਹ ਪ੍ਰਸਾਦ ਸੰਪੂਰਨ ਫਲੈ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੈਨੂੰ ਕੰਮ ਕਰਨ ਦੇ ਲਈ ਹੱਥ ਮਿਲੇ ਨੇ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੇਰਾ ਸਾਰਾ ਕੁਝ ਠੀਕ ਹੋ ਰਿਹਾ ਹੈ, ਤੇਰੇ ਕੰਮ ਸੰਪੂਰਨ ਹੋ ਰਹੇ ਨੇ। ਜਿਹ ਪ੍ਰਸਾਦ ਪਰਮ ਗਤ ਪਾਵੈ, ਜਿਹ ਪ੍ਰਸਾਦ ਸੁਖ ਸਹਿਜ ਸਮਾਵੈ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਸਕਦਾ ਹੈ, ਜਿਹਦੀ ਕਿਰਪਾ ਸਦਕਾ ਤੂੰ ਆਤਮਿਕ ਅਡੋਲਤਾ ਵਿੱਚ ਟਿਕ ਸਕਦਾ ਹੈ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਕਹਿੰਦੇ ਇਸ ਤਰ੍ਹਾਂ ਦਾ ਪਰਮਾਤਮਾ ਜਿਹਨੇ ਤੈਨੂੰ ਸਾਰੀਆਂ ਇਹ ਚੀਜ਼ਾਂ ਦਿੱਤੀਆਂ ਨੇ, ਉਹਨੂੰ ਤਿਆਗ ਕੇ ਕਹਿੰਦੇ ਤੂੰ ਕਿਹਦੇ ਪਿੱਛੇ ਲੱਗਿਆ ਹੈ ਹੇ ਜੀਵ?
ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਨਾਨਕ ਜੀ ਕਹਿੰਦੇ ਆਪਣੇ ਮਨ ਨੂੰ ਵਿਕਾਰਾਂ ਤੋਂ, ਮਾਇਆ ਤੋਂ ਜਗਾ ਕੇ ਰੱਖੋ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਕਹਿੰਦੇ ਉਹ ਪਰਮਾਤਮਾ ਜਿਸ ਦੀ ਰਹਿਮਤ ਦੇ ਸਦਕਾ ਤੂੰ ਸੰਸਾਰ ਦੇ ਵਿੱਚ ਸ਼ੋਭਾ ਪਾਈ ਹੈ, ਉਹਨੂੰ ਆਪਣੇ ਮਨ ਤੋਂ ਕਦੇ ਵੀ ਨਾ ਭੁਲਾ। ਕਹਿੰਦੇ ਜਿਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾ ਕੋ ਜਾਪ। ਕਹਿੰਦੇ ਹੇ ਮੇਰੇ ਮੂਰਖ ਮਨ, ਤੂੰ ਉਸ ਪਰਮਾਤਮਾ ਦਾ ਜਾਪ ਕਰ ਜਿਹਦੀ ਕਿਰਪਾ ਕਰਕੇ ਤੇਰੀ ਸ਼ੋਭਾ ਹੈ, ਤੇਰਾ ਪ੍ਰਤਾਪ ਹੈ ਸੰਸਾਰ 'ਚ, ਤੂੰ ਜਾਣਿਆ ਜਾਂਦਾ ਹੈ। ਜਿਹ ਪ੍ਰਸਾਦ ਤੇਰੇ ਕਾਰਜ ਪੂਰੈ, ਤਿਸੈ ਜਾਨ ਮਨ ਸਦਾ ਹਜੂਰੇ। ਕਹਿੰਦੇ ਜਿਹਦੀ ਕਿਰਪਾ ਸਦਕਾ ਤੇਰੇ ਸਾਰੇ ਕਾਰਜ ਪੂਰੇ ਹੁੰਦੇ ਨੇ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਨੂੰ ਸਦਾ ਆਪਣੇ ਅੰਗ ਸੰਗ ਵਸਦਾ ਜਾਣ। ਜਿਹ ਪ੍ਰਸਾਦ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਕਹਿੰਦੇ ਹੇ ਮੇਰੇ ਮਨ, ਜਿਸ ਪਰਮਾਤਮਾ ਦੀ ਕਿਰਪਾ ਸਦਕਾ ਤੂੰ ਉਹਦਾ ਸੱਚਾ ਨਾਮ ਪ੍ਰਾਪਤ ਕਰਦਾ ਹੈ, ਸਦਾ ਉਹਦੇ ਰੰਗ ਵਿੱਚ ਰਚਿਆ ਰਹਿ, ਪ੍ਰੇਮ ਰੰਗ ਵਿੱਚ। ਜਿਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਕਹਿੰਦੇ ਉਹ ਪਰਮਾਤਮਾ ਜਿਹਦੀ ਕਿਰਪਾ ਸਦਕਾ ਸਾਰਿਆਂ ਦੀ ਉੱਚੀ ਅਵਸਥਾ ਬਣਦੀ ਆ। ਕਹਿੰਦੇ ਨਾਨਕ ਜੀ ਕਹਿੰਦੇ ਨਾਨਕ ਉਹਦਾ ਹੀ ਜਾਪ ਜਪਦਾ ਹੈ, ਹੇ ਜੀਵ ਤੂੰ ਵੀ ਉਹਦਾ ਜਾਪ ਜਪ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਕਹਿੰਦੇ ਜਿਸ ਨੂੰ ਪਰਮਾਤਮਾ ਆਪਣਾ ਨਾਮ ਜਪਣ ਲਈ ਦਿੰਦਾ, ਉਹੀ ਉਹਦਾ ਨਾਮ ਜਪ ਸਕਦਾ। ਜਿਹਤੋਂ ਕਹਿੰਦੇ ਆਪਣੇ ਗੁਣ ਗਵਾਉਂਦਾ, ਉਹੀ ਜੀਵ ਉਹਦੇ ਗੁਣ ਗਾ ਸਕਦਾ ਹੈ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਫਿਰ ਕਹਿੰਦੇ ਜਿਸ ਜੀਵ ਤੇ ਪਰਮਾਤਮਾ ਹੀ ਕਿਰਪਾ ਕਰਦਾ ਹੈ, ਉਹਦੇ ਅੰਦਰ ਆਤਮਿਕ ਚਾਨਣ ਹੋ ਜਾਂਦਾ ਹੈ, ਉਹਦਾ ਹਿਰਦਾ ਕਮਲ ਰੂਪੀ ਹਿਰਦਾ ਖਿੜ ਉੱਠਦਾ ਹੈ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ, ਪ੍ਰਭ ਦਇਆ ਤੇ ਮਤ ਊਤਮ ਹੋਏ। ਕਹਿੰਦੇ ਜਿਹਦੇ ਉੱਤੇ ਪਰਮਾਤਮਾ ਪ੍ਰਸੰਨ ਹੁੰਦਾ ਹੈ, ਉਸ ਜੀਵ ਦੇ ਮਨ ਵਿੱਚ ਵਸ ਜਾਂਦਾ ਹੈ। ਕਹਿੰਦੇ ਪਰਮਾਤਮਾ ਦੀ ਕਿਰਪਾ ਸਦਕਾ ਉਸ ਜੀਵ ਦੀ ਬੁੱਧੀ ਉੱਤਮ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ।
ਸਭ ਨਿਧਾਨ ਪ੍ਰਭ ਤੇਰੀ ਮਿਆ, ਆਪੋ ਕਛੂ ਨ ਕਿਨਹੂ ਲਿਆ। ਕਹਿੰਦੇ ਹੇ ਪਰਮਾਤਮਾ ਜੀ, ਜੀਵ ਦੇ ਹੱਥ ਵੱਸ ਨਹੀਂ ਕਿ ਆਪ ਕਿਸੇ ਉੱਦਮ ਦੇ ਨਾਲ ਕੁਛ ਲੈ ਲਵੇ। ਸਭ ਕਹਿੰਦੇ ਖਜ਼ਾਨੇ ਤੇਰੀ ਕਿਰਪਾ ਦੇ ਨਾਲ ਮਿਲਦੇ ਨੇ। ਜਿਤ ਜਿਤ ਲਾਵੋ ਤਿਤ ਲੱਗੈ ਹਰ ਨਾਥ, ਨਾਨਕ ਇਨ ਕੈ ਕਛੂ ਨਾ ਹਾਥ। ਕਹਿੰਦੇ ਹੇ ਪਰਮਾਤਮਾ ਜੀ, ਜਿੱਥੇ ਜਿੱਥੇ ਜੀਵ ਨੂੰ ਤੁਸੀਂ ਲਾ ਰਹੇ ਹੋ, ਨਾਨਕ ਜੀ ਕਹਿੰਦੇ ਨੇ ਉੱਥੇ ਉੱਥੇ ਜੀਵ ਲੱਗੇ ਨੇ, ਇਹਨਾਂ ਜੀਵਾਂ ਦੇ ਹੱਥ ਵੱਸ ਕੁਛ ਨਹੀਂ। ਜਿੱਥੇ ਜਿੱਥੇ ਤੁਸੀਂ ਜੀਵ ਨੂੰ ਹੁਕਮ ਕਰਦੇ ਹੋ, ਜੀਵ ਆਪ ਦੀ ਆਗਿਆ 'ਚ ਉਹਨਾਂ ਉਹਨਾਂ ਧੰਦਿਆਂ 'ਚ ਲੱਗੇ ਨੇ। ਜੀਵ ਕੁਛ ਨਹੀਂ ਕਰ ਸਕਦੇ। ਸਭ ਆਪ ਦੀ ਕਿਰਪਾ, ਸਭ ਆਪ ਦਾ ਹੁਕਮ, ਸਭ ਆਪ ਦੀ ਰਜ਼ਾ। ਸੱਚੇ ਪਾਤਸ਼ਾਹ ਜੀ, ਸਾਰਿਆਂ ਤੇ ਰਹਿਮਤ ਕਰਨੀ, ਸਾਰਿਆਂ ਨੂੰ ਨਾਮ ਦਾਨ ਬਖਸ਼ਣਾ ਪਰਮਾਤਮਾ ਜੀ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦੇਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮਾਤਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਤੁਹਾਡਾ ਹੀ ਆਸਰਾ।